ਆਪਣੀ ਮਸਤੀ ਰੋੜ ਤੇ ਠੀਕਰੀਆਂ ਦਾ ਢੇਰ ਲਾਈ ਜਾਂਦੇ ਆ। ਇਕੱਠੀਆਂ ਕਰਦੇ ਕਰਦੇ ਕਹਿੰਦੇ ਇਹ ਮੈਂ ਦਰਗਾਹੇ ਲੈ ਕੇ ਜਾਣੀਆਂ। ਤੇ ਕੌਰੂ ਬਾਦਸ਼ਾਹ ਖੜਖੜ ਕਰਕੇ ਹੱਸ ਪਿਆ। ਕਿਉਂ? ਦੂਜਿਆਂ ਨੂੰ ਗਿਆਨ ਦੇਣਾ ਬਹੁਤ ਸੌਖਾ ਗੁਰਮੁਖੋ, ਕਿਹੜਾ ਜ਼ੋਰ ਲੱਗਣਾ, ਕਹਿਣਾ ਹੀ ਆ, ਆਏ ਨਹੀਂ ਆਏ ਕਰੋ। ਸੰਸਾਰ ਗਿਆਨ ਬਹੁਤ ਝਾੜਦਾ, ਪਰ ਸਾਰ ਸੁੱਧ ਇੱਥੇ ਕੋਈ ਨਹੀਂ ਦਿੰਦਾ ਹੈ। ਸਕੀਮਾਂ ਜਿੰਨੀਆਂ ਮਰਜ਼ੀ ਲੈ ਲਓ, ਜਿੱਥੋਂ ਮਰਜ਼ੀ ਲੈ ਲਓ, ਸਾਰੇ ਆਪਣੀਆਂ ਆਪਣੀਆਂ ਛੱਡਣਗੇ। ਤੇ ਖਿੜਖੜ ਕਰਕੇ ਹੱਸਿਆ ਤੇ ਬਾਪੂ ਪੁੱਛਦਾ, ਉਹ ਕੀ ਹੋਇਆ ਫਕੀਰਾ? ਓਏ ਭੰਗ ਧਤੂਰੇ ਤੇ ਨਹੀਂ ਖਾਦੇ ਪੀਤੇ, ਕਮਲ ਮਾਰੀ ਜਾਂਦਾ। ਤੇ ਬਾਪੂ ਰੋਡ ਤੇ ਠੀਕਰੀਆਂ ਜਿਉਂ ਦੇ ਤਿਉਂ ਇਕੱਠੇ ਕਰਦੇ, ਕਹਿੰਦੇ ਕਿਉਂ ਉਹ ਫਕੀਰਾ? ਓਏ ਉੱਥੇ ਤੇ ਆ ਤਨ ਵੀ ਨਹੀਂ ਜਾਣਾ। ਤੇ ਬਾਪੂ ਰੋਡ ਤੇ ਠੀਕਰੀਆਂ ਇਕੱਠੀਆਂ ਕਰਦੇ ਕਰਦੇ ਨੇਤਰਾਂ 'ਚ ਨੇਤਰ ਪਾ ਕੇ ਕਹਿੰਦੇ, ਓਏ ਕੌਰੂ, ਆ ਜਿਹੜੇ ਫਿਰ ਮੁਰਦਿਆਂ ਦੇ ਮੂੰਹਾਂ 'ਚੋਂ ਰੁਪਈਏ ਕਢਾ ਲਏ, ਲੋਕਾਂ ਦਾ ਖੂਨ ਪੀਣਾ, ਲੋਕਾਂ ਨੂੰ ਦੁੱਖ ਦਿੰਨਾ, ਇਹ ਫਿਰ ਕਿਵੇਂ ਲੈ ਕੇ ਜਾਏਗਾ? 40 ਗੰਢ ਜੋੜੇ ਕਿ ਨਹੀਂ? ਧੁੜਤੜੀ ਆਈ ਤੇ ਸਰੀਰ ਐਨ ਬਰਫ਼ ਦੇ ਵਿੱਚ ਲੱਗ ਗਿਆ, ਹਿੱਲਣਾ ਵੀ ਹੁਣ ਇਦਾਂ ਲੱਗਦਾ ਵੀ ਸਰੀਰ ਪੱਥਰ ਹੋ ਗਿਆ। ਹਰ ਪ੍ਰੇਮ ਬਾਣੀ ਮਨ ਮਾਰਿਆ, ਅਣੀਆਲੇ ਅਣੀਆਂ ਰਾਮ ਰਾਜੇ। ਐਸਾ ਖਿੱਚ ਕੇ ਪ੍ਰੇਮ ਦਾ ਬਾਣ ਮਾਰਿਆ ਗੁਰਮੁਖੋ, ਹੁਣ ਖਲੋਤਾ ਐਨ ਜਮਾ ਪਛਾਣ ਦੀ ਮੂਰਤ ਹੋ ਗਿਆ। ਓਏ ਕੌਰੂ, ਮੁਰਦਿਆਂ ਦੇ ਮੂੰਹਾਂ ਚੋਂ ਤੂੰ ਰੁਪਈਏ ਕਢਾ ਲਏ, ਓਏ ਲੋਕਾਂ ਦਾ ਖੂਨ ਤੂੰ ਪੀ ਜਾਨਾ, ਤੇਰੇ ਰਾਜ ਵਿੱਚ ਰੱਜਮਾ ਪ੍ਰਸ਼ਾਦਾ ਕਿਸੇ ਕੋਲ ਨਹੀਂ, ਤਨ ਤੇ ਪਾਉਣ ਨੂੰ ਕੱਪੜਾ ਕਿਸੇ ਕੋਲ ਨਹੀਂ, ਕਾਹਦਾ ਰਾਜਾ ਤੂੰ? ਤੂੰ ਦੱਸ ਕਿਵੇਂ ਲੈ ਕੇ ਜਾਏਂਗਾ? ਚਰਨੀ ਢਹਿ ਪਿਆ ਫਕੀਰਾ, ਹਾਂ ਤੇ ਮੈਂ ਔਗਣਾਂ ਦਾ ਭਰਿਆ। ਇਹਨੂੰ ਜਨ ਕਹਿੰਦੇ ਆ ਜਿਹਨੇ ਗੁਰਮੁਖੋ ਰਾਜੇ ਤੇ ਰੰਕ ਨੂੰ ਇੱਕ ਬਰਾਬਰ ਜਾਣਿਆ। ਇਹ ਨਹੀਂ ਵੀ ਇਕੱਲੇ ਬਾਦਸ਼ਾਹ ਨੂੰ ਮਿਲਿਆ ਜਾ ਕੇ, ਪਹਿਲਾਂ ਆਮ ਜਨਤਾ ਨੂੰ ਮਿਲਿਆ ਉਹ। ਤੇ ਪਰਜਾ ਦਾ ਦੁੱਖ ਦੇਖ ਕੇ ਫਿਰ ਬਾਦਸ਼ਾਹ ਨੂੰ ਗੁਰਮੁਖੋ ਅਹੰਕਾਰ ਦੇ ਘੋੜੇ ਤੋਂ ਸਿੱਟਿਆ ਉਹਨੇ। ਅਹੰਕਾਰ ਦੇ ਘੋੜੇ ਤੋਂ ਐਸਾ ਸਿੱਟਿਆ, ਗੁਰੂ ਨਾਨਕ ਦਾ ਮੁਰੀਦ ਹੋ ਗਿਆ। ਮਹਾਰਾਜ ਫਿਰ ਬਖਸ਼ਿਆ ਕਿਵੇਂ ਜਾਊਂਗਾ? ਫਿਰ ਬਾਪੂ ਨੇ ਨਸੀਹਤਨਾਮਾ ਉਚਾਰਨ ਕੀਤਾ।